ਸਤਿਗੁਰਾਂ ਦੀ, ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕਾ ਖਾਸ ਰੂਪ ਗੁਰੂ ਖਾਲਸਾ। ਸਾਧ ਸੰਗਤ ਜੀ, ਰਸਨਾ ਪਵਿੱਤਰ ਕਰੋ, ਸਤਿਗੁਰੂ ਜੀ ਦੀ ਬਖਸ਼ਿਸ਼ ਦੁਹਰਾਓ। ਸਭ ਤੋਂ ਪਹਿਲਾਂ ਫਤਿਹ ਬੁਲਾਓ, ਕੋਈ ਰਸਨਾ ਵਾਂਝੀ ਨਾ ਰਵੇ। ਇੱਕੇ ਵਾਰੀ ਕਹਿਣ ਤੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਜਿਨ੍ਹਾਂ ਨੇ ਆਵਾਜ਼
ਕੀ ਖਿੱਚ ਲਗਨ ਲੱਗ ਗਈ। ਵੇਖੋ, ਮੈਂ ਬੇਨਤੀ ਕਰਦਾ ਹਾਂ, ਪਤਾ ਹੀ ਨਹੀਂ ਕਦੋਂ ਮਿਹਰ ਹੋ ਜਾਣੀ। ਹੁਣ ਡਾਊਟ ਕਲੀਅਰ ਨਾ ਹੋਵੇ ਸ਼ਾਂਤੀ ਨਹੀਂ ਆਉਂਦੀ। ਡਾਊਟ ਕਲੀਅਰ ਹੋ ਜਾਵੇ। ਬੜੇ ਸ਼ੰਕੇ ਸਵਾਲ ਪੀਰ ਬੁੱਧੂ ਸ਼ਾਹ ਦੇ ਮਨ 'ਚ ਸਨ। ਜਦੋਂ ਕਲਗੀ ਵਾਲੇ ਸੱਚੇ ਪਾਤਸ਼ਾਹ ਨੂੰ ਦੱਸੇ, ਮਹਾਰਾਜ ਨੇ ਬਸ ਇਸ਼ਾਰੇ ਹੀ ਇਦਾਂ ਦੇ ਕੀਤੇ, ਸਮਝਦਾਰ ਨੂੰ ਇਸ਼ਾਰਾ ਕਾਫੀ ਹੈ। ਬਾ ਪੀਰ ਬੁੱਧੂ ਸ਼ਾਹ ਇਹ ਬੜਾ ਗਿਆਨਵਾਨ ਸੀ। ਮਹਾਰਾਜ ਨੇ ਬਾ ਮਾੜੀ ਜੀ ਐਸੇ ਇਸ਼ਾਰੇ ਕੀਤੇ, ਸਮਝਾਇਆ, ਇੱਕਦਮ ਸਮਝ ਗਿਆ, ਰਾਹ ਹੀ ਪੱਧਰਾ ਹੋ ਗਿਆ। ਕਹਿੰਦਾ ਮਹਾਰਾਜ ਮੌਜਾਂ ਲਾਤੀਆਂ, ਐਵੇਂ ਹੀ ਭਟਕਦੇ ਫਿਰਦੇ ਸੀ, ਆ ਇਸ਼ਾਰਾ ਜਿਹਾ ਹੀ ਕਰਕੇ ਦੱਸਤਾ ਵੀ ਇਦਾਂ ਬਈ ਇਦਾਂ। ਲਓ ਜੀ, ਪੀਰ ਬੁੱਧੂ ਸ਼ਾਹ ਘਰ ਤੇ ਮੁੜ ਆਇਆ, ਪਰ ਮਨ ਇਹਦਾ ਉੱਥੇ ਹੀ ਰਹਿ ਗਿਆ। ਮੇਰੇ ਸਤਿਗੁਰ ਨੇ ਮਨ ਮੋਹਿਆ ਨੈਣੀ ਵਸ ਵਸ ਕੇ। ਮਨ ਨੈਣਾ 'ਚ ਵਸ ਗਏ ਮਹਾਰਾਜ, ਅੰਦਰ ਵਸ ਗਏ ਹਰ ਵੇਲੇ। ਤੇ ਥੋੜੇ ਦਿਨ ਨਹੀਂ ਸੀ ਟੱਪਦੇ, ਫੇਰ ਜਾਇਆ ਕਰੇ ਉੱਡਦਾ ਹੀ। ਥੋੜੇ ਦਿਨਾਂ ਬਾਅਦ ਫੇਰ ਜਾਇਆ ਕਰੇ, ਮਹਾਰਾਜ ਨਾਲ ਬਚਨ ਕਰਿਆ ਕਰੇ। ਫਿਰ ਪੀਰ ਬੁੱਧੂ ਸ਼ਾਹ ਨਾਲ ਪਿਆਰ ਪੈ ਗਿਆ ਕਲਗੀ ਵਾਲੇ ਸੱਚੇ ਪਾਤਸ਼ਾਹ ਦਾ। ਜਦੋਂ ਮਹਾਰਾਜ ਆਉਂਦੇ ਸੀ ਨਾ, ਫਿਰ ਕਲਗੀਆਂ ਵਾਲੇ ਵੀ ਸੰਢੌਰੇ ਹੋ ਕੇ ਹੀ ਜਾਂਦੇ ਸੀ। ਇਹਨੇ ਵੀ ਭੱਜੇ ਜਾਣਾ ਤੇ ਮਹਾਰਾਜ ਨੇ ਵੀ ਪੀਰ ਬੁੱਧੂ ਸ਼ਾਹ ਕੋਲ ਆਉਣਾ। ਹੈ ਮੁਸਲਮਾਨ ਹੈ, ਪਰ ਪਿਆਰ ਗੁਰੂ ਗੋਬਿੰਦ ਸਿੰਘ ਨੂੰ ਕਰਦਾ ਹੈ। ਇਸਲਾਮ ਧਰਮ 'ਚ ਪੈਦਾ ਹੋ ਕੇ ਆਸ਼ਿਕ ਹੋ ਗਿਆ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਦਾ, ਮੁਰੀਦ ਹੋ ਗਿਆ। ਕਈਆਂ ਨੇ ਕਹਿਣਾ, ਪੀਰ ਜੀ ਕਿਉਂ ਲੱਗੇ ਫਿਰਦੇ ਹੋ ਗੁਰੂ ਗੋਬਿੰਦ ਸਿੰਘ ਦੇ ਪਿੱਛੇ? ਇਹਨੇ ਕਹਿਣਾ, ਜਦੋਂ ਅੱਖਾਂ ਬੰਦ ਕਰਕੇ ਸਮਾਧੀ ਲਾ ਕੇ ਦਰਗਾਹ ਵਿੱਚ ਜਾਨਾ, ਮੈਨੂੰ ਅੱਗੇ ਬੈਠਾ ਵੀ ਬਾਜਾਂ ਵਾਲਾ ਹੀ ਦਿਸਦਾ ਹੈ।
ਸਤਿ ਸ੍ਰੀ ਅਕਾਲ। ਜਦੋਂ ਮੇਰੀ ਸੁਰਤ ਜੁੜਦੀ ਐ, ਮੈਨੂੰ ਬਾਜਾਂ ਵਾਲਾ ਦਿਸਦਾ ਹੈ। ਬਚਨਾਂ ਚੋਂ, ਗੁਰੂ ਦੇ ਬਚਨਾਂ ਦੇ ਵਿੱਚ ਹੀ ਪਰਮਾਤਮਾ ਹੈ ਬਸ। ਸਤਿਗੁਰ ਦੇ ਬਚਨ ਹੀ ਸਭ ਕੁਝ ਹੈ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ। ਗੁਰਬਾਣੀ ਸਤ ਸਰੂਪ ਹੈ। ਸਤਿਗੁਰ ਦੇ ਬਚਨਾਂ ਨੂੰ ਹੀ ਰੱਬ ਜਾਣੋ, ਰੱਬ ਪਰਮਾਤਮਾ ਹੀ ਹੈ। ਮਹਾਰਾਜ ਦੇ ਬਚਨ, ਵਾਹ ਵਾਹ ਬਾਣੀ ਨਿਰੰਕਾਰ ਹੈ, ਮੰਨੋ ਇਸ ਗੱਲ ਨੂੰ।
ਨਿਰੰਕਾਰ ਹੈ,
ਤਿਸ ਜੇਵਡ ਅਵਰ ਨਾ ਕੋਏ, ਕੋਈ ਨਹੀਂ ਇਹਦੇ ਬਰਾਬਰ।
ਅਵਰ ਨਾ
ਬਚਨ ਹੀ ਬਸ ਪਰਮਾਤਮਾ ਹੈ, ਬਚਨਾਂ ਤੇ ਭਰੋਸਾ ਰੱਖੋ। ਹੁਣ ਪੀਰ ਬੁੱਧੂ ਸ਼ਾਹ ਦਾ ਪੈ ਗਿਆ ਪਿਆਰ। ਹੁਣ ਇੱਥੇ ਥੋੜਾ ਜਿਹਾ ਸੁਣਿਓ ਧਿਆਨ ਨਾਲ। ਪੀਰ ਬੁੱਧੂ ਸ਼ਾਹ ਦੇ ਘਰ ਵਾਲੀ ਬੀਬੀ ਸੀ ਨਸੀਰਾਂ, ਤੇ ਇੱਕ ਵਾਰੀ ਔਰੰਗਜ਼ੇਬ ਬਾਦਸ਼ਾਹ ਨੇ ਪੰਜ ਸੌ ਪਠਾਣਾਂ ਨੂੰ ਕੱਢਿਆ, ਕੋਈ ਕਾਰਨ ਬਣਿਆ ਕੱਢ ਤੇ। ਉਹ ਪੰਜ ਸੌ ਪਠਾਨ ਪੀਰ ਬੁੱਧੂ ਸ਼ਾਹ ਕੋਲ ਆਏ, ਕਹਿੰਦੇ ਪੀਰ ਜੀ ਸਾਨੂੰ ਕੋਈ ਨਹੀਂ ਰੱਖਦਾ, ਔਰੰਗਜ਼ੇਬ ਬਾਦਸ਼ਾਹ ਤੋਂ ਸਭ ਡਰਦੇ ਆ, ਵੀ ਜਿਹੜਾ ਇਹਨਾਂ ਨੂੰ ਰੱਖੇਗਾ ਬਾਦਸ਼ਾਹ ਉਹਦੇ ਵਿਰੁੱਧ ਹੋ ਜਾਏਗਾ, ਸਾਰੇ ਬਾਦਸ਼ਾਹ ਤੋਂ ਡਰਦੇ ਆ, ਬਾਗੀ ਕੌਣ ਹੋਵੇ। ਤੇ ਪੀਰ ਜੀ ਦੱਸੋ ਹੁਣ ਕੋਈ ਤਰੀਕਾ। ਕਹਿੰਦੇ ਜੀ ਤੁਹਾਨੂੰ ਉਹ ਰੱਖ ਸਕਦਾ ਜਿਹੜਾ ਬਾਦਸ਼ਾਹ ਤੋਂ ਡਰਦਾ ਨਹੀਂ, ਨੌਕਰੀ ਤੇ ਉਹ ਰੱਖ ਸਕਦਾ ਹੈ ਜਿਹੜਾ ਬਾਦਸ਼ਾਹ ਤੋਂ ਨਹੀਂ ਡਰਦਾ। ਕਹਿੰਦੇ ਬਾਦਸ਼ਾਹ ਤੋਂ ਕੌਣ ਨਹੀਂ ਡਰਦਾ? ਕਹਿੰਦੇ ਕਲਗੀਆਂ ਵਾਲੇ ਸੱਚੇ ਪਾਤਸ਼ਾਹ, ਉਹ ਨਹੀਂ ਡਰਦੇ ਕਿਸੇ ਤੋਂ, ਉਹ ਰੱਖ ਲੈਣਗੇ। ਫਿਰ ਪੀਰ ਜੀ ਸਾਡੇ ਵੱਲੋਂ ਬੇਨਤੀ ਕਰ ਦਿਓ ਤੇ ਮਹਾਰਾਜ ਕੋਲ ਨੌਕਰੀ ਰਖਾ ਦਿਓ। ਕਲਗੀਆਂ ਵਾਲੇ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ, ਇਹ ਪੰਜ ਸੌ ਪਠਾਨ ਗੁਰੂ ਗੋਬਿੰਦ ਸਿੰਘ ਜੀ ਨੌਕਰੀ ਤੇ ਰੱਖ ਲਓ। ਪੀਰ ਬੁੱਧੂ ਸ਼ਾਹ ਦੇ ਕਹਿਣ ਤੇ ਕਲਗੀਧਰ ਜੀ ਨੇ ਨੌਕਰੀ ਤੇ ਰੱਖ ਲਏ। ਜਦੋਂ ਭੰਗਾਣੀ ਦਾ ਜੰਗ ਸਟਾਰਟ ਹੋਇਆ, ਅਗਲਿਆਂ ਨੇ ਇਸ਼ਾਰਾ ਕੀਤਾ ਆ ਜਾਓ ਇੱਧਰ, ਸਭ ਕੁਝ ਛੱਡ ਕੇ ਪੰਜ ਸੌ ਦਾ ਪੰਜ ਸੌ ਪਠਾਨ ਫੇਰ ਹੀ ਉਹਨਾਂ ਨਾਲ ਰਲ ਗਿਆ, ਬਾਦਸ਼ਾਹ ਨਾਲ ਧੋਖਾ ਦੇ ਗਿਆ। ਪੀਰ ਬੁੱਧੂ ਸ਼ਾਹ ਨੂੰ ਜਾ ਕੇ ਸੁਨੇਹਾ ਦਿੱਤਾ, ਕਹਿੰਦੇ ਪੀਰ ਜੀ ਤੁਹਾਡੇ ਰਖਾਏ ਹੋਏ ਭੱਜ ਗਏ। ਪੀਰ ਬੁੱਧੂ ਸ਼ਾਹ ਕਹਿੰਦਾ ਵੀ ਮੈਂ ਬੇਨਤੀ ਕੀਤੀ, ਮੇਰੇ ਕਹਿਣ ਤੇ ਰਖਾਏ, ਮਹਾਰਾਜ ਨੇ ਰੱਖ ਲਏ, ਹੁਣ ਜੰਗ 'ਚ ਧੋਖਾ ਦੇ ਗਏ। ਆਪਣੇ ਪੁੱਤਰਾਂ ਨੂੰ ਚਾਰ ਪੁੱਤ ਤਿਆਰ ਕੀਤੇ ਨੇ, ਭਰਾ ਤਿਆਰ ਕੀਤੇ ਨੇ, ਤੇ ਦੋ ਸੌ ਮੁਰੀਦ ਇਹਦਾ ਸੇਵਕ। ਕਹਿੰਦਾ ਆਪਾਂ ਚੱਲੋ, ਉਹ ਤੇ ਧੋਖਾ ਦੇ ਗਏ, ਹੁਣ ਆਪਾਂ ਹੀ ਜੰਗ 'ਚ ਚੱਲੀਏ। ਆਖੋ ਸਤਨਾਮ ਮਾਲਾ ਫੇਰਨ ਵਾਲਾ ਪੀਰ ਹੈ, ਅੱਜ ਤਲਵਾਰ ਚੁੱਕ ਕੇ ਆ ਗਿਆ ਗੁਰੂ ਗੋਬਿੰਦ ਸਿੰਘ ਨਾਲ ਸਾਥ ਦੇਣ ਲਈ ਭੰਗਾਣੀ ਦੇ ਜੰਗ 'ਚ।
ਸ੍ਰੀ ਵਾਹਿਗੁਰੂ।
ਹੁਣ ਸੁਣਿਓ, ਭੰਗਾਣੀ ਦਾ ਜੰਗ ਹੋਇਆ, ਦੋ ਪੁੱਤਰ ਸ਼ਹੀਦ ਹੋ ਗਏ ਪੀਰ ਬੁੱਧੂ ਸ਼ਾਹ ਦੇ।
ਬੜਾ ਘਮਸਾਨ ਦਾ ਜੰਗ ਹੋਇਆ, ਗੱਲ ਖਤਮ ਕਰੀਏ। ਕਲਗੀਆਂ ਵਾਲੇ ਸੱਚੇ ਪਾਤਸ਼ਾਹ ਸਵੇਰੇ ਸਵੇਰੇ ਕੇਸਾਂ ਨੂੰ ਕੰਘਾ ਕਰਦੇ ਆ, ਕੇਸਾਂ ਨੂੰ ਕੰਘਾ ਕਰਦੇ ਨੇ। ਤੇ ਮਹਾਰਾਜ ਨੂੰ ਪੀਰ ਜੀ ਮਿਲਣ ਆਏ। ਮਹਾਰਾਜ ਆਂਹਦੇ ਨੇ, ਪੀਰ ਜੀ ਦੋ ਪੁੱਤ ਸ਼ਹੀਦ ਹੋ ਗਏ, ਧੰਨ ਤੁਹਾਡੀ ਕੁਰਬਾਨੀ। ਸੱਚੇ ਪਾਤਸ਼ਾਹ ਏਦਾਂ ਨਾ ਕਹੋ, ਚੰਗਾ ਧਰਮ ਯੁੱਧ ਵਿੱਚ ਮੇਰੇ ਮੇਰੇ ਵੀ ਹਿੱਸਾ ਪੈ ਗਿਆ, ਮੇਰਾ ਧਰਮ ਯੁੱਧ 'ਚ ਮੇਰਾ ਹਿੱਸਾ ਪੈ ਗਿਆ, ਦੋ ਪੁੱਤ। ਮਹਾਰਾਜ ਆਂਹਦੇ ਨੇ, ਪੀਰ ਜੀ ਮੰਗ ਲਓ ਕੁਝ। ਕਹਿੰਦੇ ਮਹਾਰਾਜ ਤੁਸੀਂ ਮੈਨੂੰ ਇੰਨਾ ਮਾਣ ਦਿੰਦੇ ਹੋ, ਜਦੋਂ ਆਉਣਾ ਗਲਵੱਕੜੀ 'ਚ ਲੈਂਦੇ ਹੋ, ਮੈਨੂੰ ਬੁਲਾ ਲੈਂਦੇ ਹੋ, ਹੱਸ ਕੇ ਵੇਖ ਲੈਂਦੇ ਹੋ, ਮੈਨੂੰ ਹੋਰ ਕੀ ਚਾਹੀਦਾ? ਤੇ ਬਾਕੀ ਜਿਹੜੇ ਛੰਕੇ ਮੇਰੇ ਕੱਢਤੇ ਤੁਸੀਂ, ਮੈਨੂੰ ਜਿਉਣ ਦਾ ਚੱਜ ਆ ਗਿਆ, ਨਹੀਂ ਤੇ ਮੈਂ ਤੇ ਨਕਲੀ ਤਪਾਂ 'ਚ ਫਸਿਆ ਬੈਠਾ ਸੀ, ਮੈਂ ਤੇ ਐਵੇਂ ਪੁੱਠੇ ਕੰਮ ਕਰਦਾ ਸੀ ਸਾਰੇ। ਤੁਸੀਂ ਕਿਰਪਾ ਕਰਕੇ ਮੈਨੂੰ ਅਕਲ ਦਿੱਤੀ ਐ, ਹੁਣ ਮੈਨੂੰ ਘਟਾਂ ਘਟਾਂ ਵਿੱਚ ਵਸਿਆ ਰੱਬ ਨਜ਼ਰ ਆਉਂਦਾ ਹੈ, ਖੁਦਾ ਨਜ਼ਰ ਆਉਂਦਾ ਹੈ, ਇਹ ਤੁਹਾਡੀ ਕਿਰਪਾ ਹੈ ਮਹਾਰਾਜ, ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ। ਇਹ ਕਿਹੜੇ ਦੋ ਪੁੱਤ ਬਾਕੀ ਦੇ ਵੀ ਲੇਖੇ ਲੱਗ ਜਾਣ। ਕਲਗੀਆਂ ਵਾਲੇ ਕਹਿੰਦੇ ਨਹੀਂ ਪੀਰ ਜੀ ਕੁਝ ਮੰਗ ਲਓ। ਕਹਿੰਦੇ ਮਹਾਰਾਜ ਫਿਰ ਜੇ ਬਹੁਤੇ ਹੀ ਖੁਸ਼ ਹੋ ਆ ਕੇਸਾਂ ਸਣੇ ਕੰਘਾ ਦੇ ਦਿਓ। ਕੰਘਾ ਕਰਦੇ ਸੀ ਮਹਾਰਾਜ। ਦੱਸਿਆ ਜਾਂਦਾ ਵੀ ਆ ਜਿਹੜਾ ਆ ਹੁਣ ਯਾਤਰਾ ਨਿਕਲੀ ਹੈ ਸ਼ਸਤਰ ਦਰਸ਼ਨ, ਉਹਦੇ ਵਿੱਚ ਕੰਘਾ ਤੇ ਉਹ ਕੇਸ ਉਹ ਜਿਹੜੇ ਪੀਰ ਬੁੱਧੂ ਸ਼ਾਹ ਨੂੰ ਮਿਲੇ। ਪਰ ਕੰਟਰੋਵਰਸੀ ਇਹਦੇ ਵਾਸਤੇ ਵੀ ਰਹੀ ਹੈ। ਇਹ ਅਮਰੀਕਾ ਦੇ ਵਿੱਚ ਇੱਕ ਪਰਿਵਾਰ ਨੇ ਦਾਅਵਾ ਕੀਤਾ ਵੀ ਉਹ ਸਾਡੇ ਕੋਲ ਨੇ ਕੰਘਾ ਤੇ ਕੇਸ। ਚਲੋ ਇਹਦੇ ਵਾਸਤੇ ਤੇ ਮੈਂ ਨਹੀਂ ਬੋਲਦਾ, ਕਿਉਂਕਿ ਇਹ ਤੇ ਇਹ ਖੋਜ ਦਾ ਵਿਸ਼ਾ ਹੈ ਵੀ ਉਹ ਅਸਲੀ ਨੇ ਕਿ ਇਹ ਅਸਲੀ ਨੇ, ਇਹ ਖੋਜ ਦਾ ਵਿਸ਼ਾ ਹੈ ਵੀ ਇਹ ਕੰਘਾ ਕੇਸ ਅਸਲੀ ਨੇ ਕਿ ਜਿਹੜੇ ਅਮਰੀਕਾ 'ਚ ਪਏ ਨੇ ਉਹ ਅਸਲੀ ਨੇ। ਇਹ ਤੇ ਹੁਣ ਖੋਜ ਦਾ ਵਿਸ਼ਾ, ਇਹਦੇ ਬਾਰੇ ਮੈਂ ਕੋਈ ਬਿਆਨ ਨਹੀਂ ਦੇ ਰਿਹਾ, ਪਤਾ ਨਹੀਂ। ਪਰ ਉਹ ਪੀਰ ਬੁੱਧੂ ਸ਼ਾਹ ਨੇ ਇਦਾਂ ਉਸ ਵੇਲੇ ਇਤਿਹਾਸ ਕਹਿੰਦਾ ਹੈ, ਝੋਲੀ ਅੱਡ ਕੇ ਮੰਗ ਲਈ ਦਾਤ, ਮਹਾਰਾਜ ਆ ਕੇਸ ਤੇ ਕੰਘਾ ਮੈਨੂੰ ਦੇ ਦਿਓ। ਮਹਾਰਾਜ ਨੇ ਨਵਾਂ ਕੰਘਾ ਲਾ ਲਿਆ, ਸਣੇ ਕੇਸਾਂ ਦੇ ਪੀਰ ਜੀ ਨੂੰ ਕੰਘਾ ਦੇ ਦਿੱਤਾ। ਇੱਕ ਛੋਟੀ ਜੀ ਸ੍ਰੀ ਸਾਹਿਬ ਦਿੱਤੀ, ਕੇਸਕੀ ਦਿੱਤੀ ਇੱਕ ਦਸਤਾਰ। ਫਿਰ ਇਹਨੇ ਚਰਨ ਧੂੜ ਮਹਾਰਾਜ ਦੀ ਇਦਾਂ ਧਰਤੀ ਤੋਂ ਚੁੱਕ ਲਈ, ਉਹ ਵੀ ਲੈ ਗਿਆ ਘਰ। ਇਹ ਪੀਰ ਬੁੱਧੂ ਸ਼ਾਹ ਦੇ ਘਰ ਵਾਲੀ ਕਹਿੰਦੀ, ਪੀਰ ਜੀ ਕਿਆ ਲੈ ਕੇ ਆਏ ਹੋ, ਕੀ ਖੱਟਿਆ? ਦੋ ਪੁੱਤ ਚਾਰ ਲਗਾਏ, ਦੋ ਮੋੜ ਕੇ ਲਿਆਏ, ਕੀ ਖੱਟਿਆ?
ਲੋਕੀ ਕਹਿੰਦੇ ਇਦਾਂ ਹੀ ਹੁੰਦੇ ਨੇ ਵੀ ਕੀ ਖੱਟਿਆ ਜੀ ਇਹਨੇ ਸੱਚ ਦੇ ਰਾਹ ਤੇ ਤੁਰ ਕੇ, ਕੀ ਪੈ ਗਿਆ ਇਹਦੇ ਪੱਲੇ। ਬਾਬਾ ਜਰਨੈਲ ਸਿੰਘ ਹੋਣਾ ਨੂੰ ਕਹਿੰਦੇ ਸੀ ਲੋਕੀ, ਲੈ ਕੀ ਖੱਟਿਆ। ਆ ਹੁਣ ਵੇਖੋ ਜਿਵੇਂ ਜਿਵੇਂ ਸਮਾਂ ਲੰਘ ਰਿਹਾ ਉਵੇਂ ਉਵੇਂ ਚੜ੍ਹਦੀਕਲਾ ਹੋ ਰਹੀ ਹੈ। ਜਿੰਨੇ ਸਾਲ ਹੋਰ ਲੰਘਣਗੇ ਹੋਰ ਉੱਪਰ ਨੂੰ ਜਾਣਗੇ। ਆ ਬਾਕੀ ਬਰਸੀਆਂ ਖਤਮ ਹੋ ਰਹੀਆਂ ਨੇ, ਬਾਬਾ ਜਰਨੈਲ ਸਿੰਘ ਦੀਆਂ ਯਾਦਾਂ ਵੱਧ ਰਹੀਆਂ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ। ਸਤਿ ਸ੍ਰੀ ਅਕਾਲ।
ਵੇਖੋ ਆ ਰਿਹਾ ਨਾ ਹੌਲੀ ਹੌਲੀ, ਬਾਕੀ ਇਕੱਠ ਘਟਣਗੇ, ਦਾਅਵੇ ਨਾਲ ਕਹਿ ਰਹੇ ਆ, ਲਿਖ ਲਓ, ਬਾਕੀ ਇਕੱਠ ਘਟਣਗੇ, ਇੱਥੇ ਵਧਣਗੇ। ਬਾਬਾ ਜਰਨੈਲ ਸਿੰਘ ਦੀ ਜਿੱਥੇ ਯਾਦ ਹੋਏਗੀ ਉੱਥੇ ਵਧਣਗੇ ਲੋਕ। ਕਿਉਂ ਭਲਾ? ਸੱਚ ਸਾਹਮਣੇ ਆ ਗਿਆ। ਤੇ ਮੈਂ ਪਿਛਲੀ ਵਾਰ ਵੀ ਕਿਹਾ ਸੀ, ਜਿੰਨੇ ਖੋਜੀ ਹੋ, ਜਿੰਨੇ ਭਾਵੇਂ ਕੋਈ ਇੰਟੈਲੀਜੈਂਸੀ 'ਚ ਕੰਮ ਕਰਦਾ ਹੈ, ਭਾਵੇਂ ਕਿਤੇ ਕੰਮ ਕਰਦਾ ਹੈ, ਅਫਸਰਾਂ ਦੀਆਂ ਲੋਕਾਂ ਦੀਆਂ ਸੁਣ ਕੇ ਨਾ ਕਹਿ ਦੇਈਂ, ਘੱਟ ਤੋਂ ਘੱਟ ਪੰਜਾਹ ਕਿਤਾਬਾਂ ਨੇ ਪੜ੍ਹ ਲੈ ਉਹਨਾਂ ਦੀ ਜੀਵਨੀ ਦੀਆਂ, ਵਿਰੋਧੀਆਂ ਨੂੰ ਵੀ ਪੜ੍ਹ ਲੈ, ਇੰਟਰਵਿਊ ਸੁਣ ਲੈ, ਉਹਨਾਂ ਦੀਆਂ ਸਪੀਚਾਂ ਸੁਣ ਲੈ, ਫਿਰ ਰਿਜ਼ਲਟ ਕੱਢੀ, ਫਿਰ ਪਤਾ ਲੱਗੇਗਾ ਵੀ ਕਿੱਦਾਂ ਦੀ ਸ਼ਖਸੀਅਤ ਸੀ। ਚੰਗੀ ਤਰ੍ਹਾਂ ਘੋਖ ਕਰ ਲੈ, ਘੋਖ, ਐਵੇਂ ਹੀ ਨਾ ਲੋਕਾਂ ਪਿੱਛੇ ਲੱਗ ਕੇ ਕਹਿ ਦੀ ਕਿਤੇ, ਘੋਖ ਕਰ ਲੈ, ਫਿਰ ਤੈਨੂੰ ਪਤਾ ਲੱਗੇਗਾ ਵੀ ਸੱਚ ਕੀ ਹੈ, ਸੱਚਾਈ ਕੀ ਹੈ। ਨਸੀਰਾਂ ਪੀਰ ਬੁੱਧੂ ਸ਼ਾਹ ਨੂੰ ਕਹਿੰਦੀ ਕੀ ਖੱਟਿਆ ਤੁਸੀਂ? ਮਹਾਰਾਜ ਕਹਿੰਦੇ ਨਸੀਰਾਂ ਮਿਲ ਇੱਕ ਵਾਰੀ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਨੂੰ। ਕਹਿੰਦੇ ਫਿਰ ਨਸੀਰਾਂ ਮਿਲੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕੀਤੇ। ਜੈਸਾ ਸਤਿਗੁਰ
ਸੁਣੀਦਾ
ਤੈਸੋ ਹੀ ਮੈਂ
ਡੀਠ,
ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ। ਜੈਸਾ ਸਤਿਗੁਰ ਸੁਣੀਦਾ, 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 ਐਸੋ ਹੀ ਮੈਂ ਡੀਠ, ਐਸੋ ਹੀ।
ਮੈਂ ਡੀਠ, ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ, ਤੈਸੋ। ਬੋਲੋ ਸਾਰੇ, ਫਿਰ ਪੜੋ। ਤੈਸੋ ਹੀ ਮੈਂ, ਫਿਰ ਬੋਲੋ। ਤੈਸੋ ਹੀ ਮੈਂ, ਹਾਂ ਵਾਹ, ਫਿਰ ਪੜੋ। ਤੈਸੋ ਹੀ ਮੈਂ, ਬੋਲੋ। ਜੈਸਾ ਸਤਿਗੁਰ ਸੁਣੀਂਦਾ, ਜੈਸਾ ਸਤਿਗੁਰ ਸੁਣੀਂਦਾ, ਪੜੋ।
ਸਤਿਗੁਰ ਸੁਣੀਂਦਾ, ਜੈਸਾ ਸਤਿਗੁਰ ਸੁਣੀਂਦਾ।
ਗੱਜ ਕੇ। ਡਿੱਠਾ ਨਾਲ ਅੱਖੀਆਂ, ਜੈਸਾ ਸੁਣਿਆ ਪਿਆਰਾ, ਸੁਣਿਆ ਪਿਆਰਾ ਮੇਰਾ।
ਨਾਲ ਅੱਖੀਆਂ
ਜੈਸਾ ਸੁਣਿਆ, ਜੈਸਾ ਸੁਣਿਆ ਪਿਆਰਾ ਮੇਰਾ।
ਨਾਲ ਅੱਖੀਆਂ ਜੈਸਾ ਸੁਣਿਆ ਪਿਆਰਾ ਮੇਰਾ। ਨਾਲ ਅੱਖੀਆਂ ਜੈਸਾ ਸੁਣਿਆ ਪਿਆਰਾ ਮੇਰਾ। ਨਾਲ ਅੱਖੀਆਂ।
ਮਹਾਰਾਜ ਨਾਲ ਪ੍ਰੇਮ ਬਣ ਗਿਆ ਨਸੀਰਾਂ ਦਾ ਵੀ। ਪੀਰ ਬੁੱਧੂ ਸ਼ਾਹ ਦੇ ਕਰਦਾ ਹੀ ਸੀ, ਨਸੀਰਾਂ ਦਾ ਵੀ। ਹੁਣ ਵੇਖੋ, ਦੋਵੇਂ ਪਤੀ ਪਤਨੀ ਇੱਕ ਜਗ੍ਹਾ ਜੁੜੇ ਆ ਤੇ ਉਸ ਘਰ ਵਰਗਾ ਸਵਰਗ ਕੋਈ ਨਹੀਂ। ਭਾਈ ਵੀ ਕਹਿੰਦਾ ਮੈਂ ਮਹਾਰਾਜ ਦੇ ਮੱਥਾ ਟੇਕਣਾ, ਮਹਾਰਾਜ ਦੀ ਬਾਣੀ ਪੜ੍ਹਨੀ, ਬੀਬੀ ਵੀ ਕਵੇ। ਭਾਈ ਕਵੇ ਮੈਂ ਗੁਰਦੁਆਰੇ ਜਾਣਾ, ਬੀਬੀ ਕਵੇ ਮੈਂ ਪੀਰ ਮਨਾਉਣੇ ਨੇ, ਫਿਰ ਤੇ ਨਰਕ ਬਣ ਜਾਂਦਾ ਘਰ। ਤੇਰਾ ਬਾਬਾ ਮੇਰਾ ਬਾਬਾ, ਐਦਾਂ ਚੱਲਦੀ ਹੈ ਘਰਾਂ 'ਚ। ਪਰ ਕੋਸ਼ਿਸ਼ ਕਰੋ ਬਾਣੀ ਨਾਲ ਜੁੜੋ। ਸਿੱਖਾਂ ਦੇ ਘਰ ਜੰਮੇ ਆ ਸੀ, ਗੁਰਬਾਣੀ ਨਾਲ ਜੁੜ ਕੇ ਸਿੱਖ ਬਣੀਏ। ਜਿਹੜੀ ਗੱਲ ਕਹਿ ਰਿਹਾ ਸੀ ਵਿੱਚ ਰਹਿ ਗਈ ਸੀ। ਪਾਪੂਲੇਸ਼ਨ ਵਧੇਗੀ, ਸਿੱਖ ਵਧਣਗੇ। ਦਸ ਨਿਆਣੇ ਪੈਦਾ ਕਰ ਦੋ, ਪੰਜਾਹ ਨਿਆਣੇ ਹੋ ਜਾਣ ਭਾਵੇਂ, ਸਿੱਖ ਗੁਰਬਾਣੀ ਤੋਂ ਪੈਦਾ ਹੁੰਦਾ ਹੈ, ਮਾਂ ਪਿਓ ਤੋਂ ਨਹੀਂ। ਜਿਹੜਾ ਗੁਰਬਾਣੀ ਪੜ੍ਹੇਗਾ, ਸਿੱਖਿਆ ਤੇ ਚੱਲੇਗਾ, ਉਹ ਸਿੱਖ ਹੈ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਮਹਾਰਾਜ ਦੀ ਬਾਣੀ ਨਾਲ ਜੁੜੇਗਾ ਤਾਂ ਸਿੱਖ ਬਣੇਗਾ, ਤਾਂ ਵਧਣੀ ਹੈ ਗਿਣਤੀ ਸਿੱਖਾਂ ਦੀ। ਤੂੰ ਛੱਡ, ਆਮ ਬੰਦੇ ਦੇ ਘਰ ਜੰਮ ਕੇ ਤੇ ਕੀ ਸਿੱਖ ਬਣ ਜਾਏਗਾ? ਕਈ ਤੇ ਗੁਰੂ ਘਰ, ਗੁਰੂ ਅਰਜਨ ਗੁਰੂ ਰਾਮਦਾਸ ਜੀ ਦੇ ਘਰ ਜੰਮ ਕੇ ਪ੍ਰਿਥੀ ਚੰਦ ਸਿੱਖ ਨਹੀਂ ਬਣ ਸਕਿਆ, ਗੁਰੂ ਘਰ ਜੰਮ ਕੇ।
ਬੀਬੀ ਭਾਨੀ ਦੀ ਕੁੱਖੋਂ ਜਨਮ ਲੈ ਕੇ ਪਿਰਥੀ ਚੰਦ ਸਿੱਖ ਨਹੀਂ ਬਣ ਸਕਿਆ। ਪੀਰ ਬੁੱਧੂ ਸ਼ਾਹ ਦੇ ਘਰ ਵਾਲੀ ਨੇ ਦਰਸ਼ਨ ਕੀਤੇ, ਉਹ ਵੀ ਪ੍ਰੇਮ ਲੱਗ ਗਈ ਕਰਨ। ਹੁਣ ਆਹ ਗੱਲ ਮੈਂ ਬੇਨਤੀ ਜਿਹੜੀ ਕਰਨੀ ਚਾਹੁੰਦਾ, ਵੇਖੋ ਜੇ ਯਾਰ ਸਮਝਿਆ, ਪਿਆਰ ਕੀਤਾ ਗੁਰੂ ਗੋਬਿੰਦ ਸਿੰਘ ਨਾਲ। ਕਹਿੰਦੇ ਇੱਕ ਵਾਰੀ ਕਲਗੀਆਂ ਵਾਲੇ ਪੀਰ ਬੁੱਧੂ ਸ਼ਾਹ ਨੂੰ ਮਿਲਣ ਆਏ ਹੋਏ ਨੇ, ਘਰ ਆਏ ਨੇ। ਉਧਰੋਂ ਪੈ ਗਿਆ ਘੇਰਾ, ਘੇਰਾ ਪੈ ਗਿਆ, ਸਾਰਾ ਘਰ ਘੇਰ ਲਿਆ। ਉਸਮਾਨ ਖਾਂ ਉਸ ਵੇਲੇ ਦਾ ਨਵਾਬ, ਉਹ ਆਇਆ ਹੈ, ਪੀਰ ਬੁੱਧੂ ਸ਼ਾਹ ਤੇਰੇ ਘਰ ਕਲਗੀਆਂ ਵਾਲੇ ਆਏ ਨੇ, ਬਾਹਰ ਕੱਢ। ਪੀਰ ਨੇ ਵੇਖਿਆ ਵੀ ਇਹ ਤੇ ਮਹਾਰਾਜ ਮੇਰੇ ਘਰ, ਮੇਰੇ ਘਰ ਨੂੰ ਘੇਰਾ ਪੈ ਗਿਆ। ਪੀਰ ਬੁੱਧੂ ਸ਼ਾਹ ਨੇ ਥੋੜਾ ਚਿਰ ਸੋਚਿਆ ਤੇ ਬਾਹਰ ਗਿਆ। ਕਹਿੰਦਾ ਉਸਮਾਨ ਖਾਂ ਕੀ ਗੱਲ ਬਈ, ਤੇਰੇ ਘਰ ਕਲਗੀਆਂ ਵਾਲੇ ਆਏ ਨੇ? ਕਹਿੰਦਾ ਆਏ ਨੇ। ਗ੍ਰਿਫਤਾਰ ਕਰਕੇ ਲੈ ਜਾਂਗੇ। ਕਹਿੰਦੇ ਇਦਾਂ ਸੁਣੋ, ਮੇਰੀ ਵੀ ਬਦਨਾਮੀ ਹੋਏਗੀ ਪਰ ਮੈਂ ਹੈ ਤੁਹਾਡਾ ਹੀ ਸਾਥੀ ਆ। ਅੰਦਰ ਆਏ ਨੇ, ਮੈਂ ਆਪੇ ਕਤਲ ਕਰਕੇ ਤੁਹਾਨੂੰ ਖੂਨ ਦੀ ਬੋਤਲ ਭਰ ਕੇ ਦੇ ਦਿੰਦਾ, ਫਿਰ ਤੇ ਇਤਬਾਰ ਕਰੋਗੇ? ਮੈਂ ਸਾਥੀ ਤੁਹਾਡਾ ਹੀ ਆ, ਮੈਂ ਉਲਟ ਨਹੀਂ ਆ ਤੁਹਾਡੇ, ਮੈਂ ਵੀ ਵਿਰੋਧੀ ਆ ਇਹਨਾਂ ਦਾ, ਤੇ ਮੈਂ ਗੁਰੂ ਗੋਬਿੰਦ ਸਿੰਘ ਦੀ ਖੂਨ ਦੀ ਬੋਤਲ ਭਰ ਕੇ ਤੁਹਾਨੂੰ ਦੇ ਦਿਆਂਗਾ, ਬਾ ਮੇਰੇ ਘਰ ਨੂੰ ਨਾ ਛੇੜਿਓ, ਮੈਂ ਆਪੇ ਮਾਰ ਦਿਆਂਗਾ ਉਹਨਾਂ ਨੂੰ ਅੰਦਰ ਹੀ। ਮਹਾਰਾਜ ਅੰਦਰ ਨੇ ਤੇ ਪੀਰ ਬੁੱਧੂ ਸ਼ਾਹ ਨੇ ਸੱਚੇ ਪਾਤਸ਼ਾਹ ਨੂੰ ਆਖਿਆ ਮਹਾਰਾਜ ਚਲੇ ਜਾਓ। ਪਿੱਛੋਂ ਦੀ ਰਾਹ ਸੀ, ਕੱਢਤਾ ਮਹਾਰਾਜ ਨੂੰ। ਇੱਧਰ ਹੁਣ ਕਹਿੰਦੇ ਖੂਨ ਦੀ ਬੋਤਲ ਕਿੱਥੋਂ ਆਏਗੀ, ਘਰਾਂ 'ਚ ਹੁਣ ਖੂਨ ਥੋੜਾ ਪਿਆ ਹੁੰਦਾ। ਉਦੋਂ ਅੱਜ ਕੱਲ੍ਹ ਵਾਂਗੂ ਥੋੜਾ ਵੀ ਖੂਨ ਕਢਾਓ, ਕੋਈ ਬਲੱਡ ਡੋਨੇਟ ਕਰਦਾ ਸੀ ਜਾਂ ਅੱਗੇ ਚੜਾਇਆ ਜਾਂਦਾ ਸੀ, ਇਦਾਂ ਦਾ ਸਿਸਟਮ ਨਹੀਂ ਸੀ। ਉਸ ਵੇਲੇ ਫਿਰ ਇਹਦਾ ਤੀਜਾ ਪੁੱਤ ਆਇਆ, ਕਹਿੰਦਾ ਬਾਪੂ ਜੀ ਤੁਸੀਂ ਗੁਰੂ ਗੋਬਿੰਦ ਸਿੰਘ ਨੂੰ ਪਿਆਰ ਕਰਦੇ ਹੋ? ਕਹਿੰਦੇ ਹਾਂ। ਕਹਿੰਦੇ ਅਸੀਂ ਵੀ ਕਰਦੇ ਹਾਂ। ਦੋ ਭਰਾ ਮੇਰੇ ਚਲੇ ਗਏ, ਮੈਨੂੰ ਵੀ ਲੇਖੇ ਲਾ ਦਿਓ। ਬਾਪੂ ਹੋਰ ਨਹੀਂ ਕੋਈ ਆਏਗਾ ਅੱਗੇ, ਤੂੰ ਬਸ ਮੇਰੇ ਤੇ ਕਿਰਪਾ ਕਰ ਦੇ, ਸਰੀਰ ਨੇ ਤੇ ਇੱਕ ਦਿਨ ਮਰਨਾ ਹੀ ਹੈ, ਆ ਸ਼ਾਹ ਰਗ ਵੱਢ ਲੈ, ਖੂਨ ਦੀ ਬੋਤਲ ਭਰ ਕੇ ਲੈ ਜਾ ਬਾਹਰ।
ਸਤਿ ਸ੍ਰੀ ਅਕਾਲ।
ਤੇ ਪੀਰ ਬੁੱਧੂ ਸ਼ਾਹ ਕਹਿਣ ਲੱਗਾ ਪੁੱਤ ਔਖਾ ਕੰਮ ਹੈ, ਮੇਰੇ ਤੋਂ ਨਹੀਂ ਹੋਣਾ। ਬਾਪੂ ਹੁਣ ਤੂੰ ਔਖਾ ਸੌਖਾ ਨਾ ਵੇਖ, ਬੋਤਲ ਭਰ ਕੇ ਖੂਨ ਦੀ ਦੇ ਦੇ। ਤੇ ਇੰਨਾ ਪਿਆਰ ਕਰਨ ਵਾਲੇ ਵੀ ਸਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੁਸਲਮਾਨ, ਜਿਵੇਂ ਜੋਗੀ ਅੱਲਾ ਯਾਰ ਖਾਂ ਸੀ, ਗੰਜੇ ਸ਼ਹੀਦਾਂ ਕੌਮੀ ਕਵਿਤਾ ਸਾਡੀ ਹੈ, ਜਿਹੜੀ ਸਿੱਖਾਂ ਦੀ ਜਿਹੜੀ ਕੌਮੀ ਕਵਿਤਾ ਹੈ ਉਹਦਾ ਨਾਂ ਹੈ ਗੰਜੇ ਸ਼ਹੀਦਾਂ। ਤੇ ਕਮਾਲ ਦੀ ਗੱਲ ਹੈ, ਗੰਜੇ ਸ਼ਹੀਦਾਂ ਇੱਕ ਮੁਸਲਮਾਨ ਦੀ ਲਿਖੀ ਹੋਈ ਹੈ, ਸਿੱਖਾਂ ਦੀ ਕੌਮੀ ਕਵਿਤਾ ਮੁਸਲਮਾਨ ਦੀ ਲਿਖੀ ਹੋਈ ਹੈ ਗੰਜੇ ਸ਼ਹੀਦਾਂ। ਜੋਗੀ ਅੱਲਾ ਯਾਰ ਖਾਂ ਵਰਗੇ ਇੰਨਾ ਪਿਆਰ ਕਰਦੇ ਸੀ ਸਤਿਗੁਰ ਨੂੰ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਪਿਆਰ ਕਰਨ ਵਾਲਾ ਉਹਦਾ ਪੁੱਤ ਕਹਿਣ ਲੱਗਾ, ਬਾਪੂ ਇਹ ਨਾ ਵੇਖ, ਲਾ ਦੇ ਜਿੰਦੜੀ ਲੇਖੇ। ਫਿਰ ਆਪਣੇ ਪੁੱਤ ਤੇ ਛੁਰਾ ਚਲਾਇਆ ਪੀਰ ਬੁੱਧੂ ਸ਼ਾਹ ਨੇ। ਹੱਦ ਨਹੀਂ ਪ੍ਰੇਮ ਦੀ, ਏਦਾਂ ਪ੍ਰੇਮ ਕੌਣ ਕਰ ਸਕਦਾ? ਆਪਣੇ ਪੁੱਤਰ ਦੀ ਸ਼ਾਹ ਰਗ ਵੱਢ ਕੇ ਖੂਨ ਦੀ ਬੋਤਲ ਭਰ ਕੇ ਐਦਾਂ ਫੜਾਤੀ। ਕਹਿੰਦਾ ਹੱਥ ਲਿਬੜੇ ਨੇ, ਕਹਿੰਦਾ ਬਸ ਕੰਮ ਹੋ ਗਿਆ, ਬਾ ਭੱਜ ਜਾਓ, ਖਤਮ ਕਰਤੇ। ਉਸਮਾਨ ਖਾਂ ਦੌੜਿਆ, ਦਿੱਲੀ ਪਹੁੰਚਿਆ, ਗੁਰੂ ਗੋਬਿੰਦ ਸਿੰਘ ਨੂੰ ਖਤਮ ਕਰਤਾ, ਗੁਰੂ ਗੋਬਿੰਦ ਸਿੰਘ ਨੂੰ ਮਾਰਤਾ। ਆਹ ਭਰ ਲਿਆ ਇਹ, ਕਹਿੰਦੇ ਦੋ ਤਿੰਨ ਲੀਟਰ ਖੂਨ ਲੈ ਆਏ, ਭਰ ਕੇ ਲੈ ਗਏ। ਉਹ ਵੱਡੀ ਸਾਰੀ ਕੱਚ ਦੀ ਬੋਤਲ ਲਈ ਫਿਰਦੇ ਆ। ਭਾ ਖਤਮ ਕਰਤਾ ਕਹਿੰਦੇ ਗੁਰੂ ਗੋਬਿੰਦ ਸਿੰਘ ਨੂੰ। ਉੱਥੇ ਸ਼ਾਹੀ ਹਕੀਮ ਸੱਦਿਆ, ਚੈੱਕ ਕਰ ਗੁਰੂ ਗੋਬਿੰਦ ਸਿੰਘ ਦਾ ਖੂਨ ਹੈ। ਡਰਦੇ ਕਿਉਂ ਨਹੀਂ ਸੀ ਉਹ ਕਿਸੇ ਤੋਂ? ਐਡੇ ਨਿਡਰ ਕਿਉਂ ਸੀ? ਐਡੇ ਯੋਧੇ ਕਿਉਂ ਸੀ? ਇਹਨਾਂ ਦਾ ਬਲੱਡ ਚੈੱਕ ਕਰੋ, ਹੈ ਕੀ ਗੱਲ, ਕਾਰਨ ਕੀ ਸੀ? ਕਹਿੰਦੇ ਜਦੋਂ ਸ਼ਾਹੀ ਹਕੀਮ ਆਇਆ, ਫਿਰ ਵੇਖੋ ਉਹਨੇ ਆਪਣੇ ਰੰਗ 'ਚ ਕਹਿ ਦਿੱਤਾ, ਰੰਗ 'ਚ ਉਹ ਕਹਿੰਦਾ ਇਹ ਗੁਰੂ ਗੋਬਿੰਦ ਸਿੰਘ ਦਾ ਖੂਨ ਨਹੀਂ। ਕਹਿੰਦੇ ਤੈਨੂੰ ਕਿਵੇਂ ਪਤਾ ਲੱਗ ਗਿਆ? ਬਾਦਸ਼ਾਹ ਪੁੱਛਦਾ, ਓਏ ਤੈਨੂੰ ਕਿਵੇਂ ਪਤਾ ਲੱਗ ਗਿਆ? ਕਹਿੰਦੇ ਜੇ ਉਹਨਾਂ ਦਾ ਖੂਨ ਹੁੰਦਾ ਹੁਣ ਨੂੰ ਉਬਾਲੇ ਮਾਰ ਕੇ ਇਹਨੇ ਬੋਤਲ ਹੀ ਪਾੜ ਦੇਣੀ ਸੀ।
ਸਤਿ ਸ੍ਰੀ ਅਕਾਲ।
ਇਹ ਉਹਨਾਂ ਦਾ ਖੂਨ ਨਹੀਂ, ਇਹ ਕੋਈ ਹੋਰ ਹੈ। ਇਹ ਕਲਗੀਆਂ ਵਾਲੇ ਸੱਚੇ ਪਾਤਸ਼ਾਹ। ਉਹਨੇ ਆਪਣੇ ਰੰਗ 'ਚ ਕਹਿ ਦਿੱਤਾ ਉਸ ਵੇਲੇ, ਕਹਿੰਦਾ ਇਹ ਉਹਨਾਂ ਦਾ ਖੂਨ ਹੀ ਨਹੀਂ। ਬਸ ਫਿਰ ਉਦੋਂ ਹੀ ਜਦੋਂ ਪਤਾ ਕਰਵਾਇਆ, ਕਹਿੰਦੇ ਆਪਣੇ ਪੁੱਤ ਨੂੰ ਵੱਢਿਆ। ਫੇਰ ਇਹਨੇ ਭੇਜਿਆ, ਕਹਿੰਦੇ ਖਤਮ ਕਰ ਦਿਓ ਪੀਰ ਬੁੱਧੂ ਸ਼ਾਹ ਨੂੰ। ਇੱਕ ਪੁੱਤਰ ਸੀ, ਇੱਕ ਪੁੱਤ, ਘਰ ਵਾਲੀ ਤੇ ਨਿਆਣੇ ਪੋਤਰੇ, ਸਾਰੇ ਬੱਚੇ ਮੇਦਨੀ ਪ੍ਰਕਾਸ਼ ਰਾਜੇ ਦੇ ਪਾਸ ਨਾਹਨ ਭੇਜੇ। ਤੇ ਪੀਰ ਬੁੱਧੂ ਸ਼ਾਹ ਨੇ ਇਹ ਆਪ ਰਿਹਾ ਘਰ, ਇਹਦਾ ਘਰ ਘੇਰਿਆ, ਇਹਦੇ ਘਰ ਨੂੰ ਪਹਿਲਾਂ ਅੱਗ ਲਾਈ, ਅੱਗ ਲਾ ਕੇ ਫਿਰ ਪੀਰ ਬੁੱਧੂ ਸ਼ਾਹ ਨੂੰ ਘੜੀਸ ਕੇ ਲੈ ਗਏ ਘਰੋਂ ਬਾਹਰ। ਵੇਖੋ ਸਤਕਾਰ ਸੀ ਇਹਦਾ ਆਪਣੇ ਆਪਣੀ ਉਮਤ 'ਚ, ਆਪਣੇ ਲੋਕਾਂ ਵਿੱਚ, ਆਪਣੇ ਧਰਮ ਵਿੱਚ। ਪਰ ਗੁਰੂ ਗੋਬਿੰਦ ਸਿੰਘ ਦੇ ਪਿੱਛੇ ਪਿਆਰ ਕਰਨ ਕਰਕੇ ਅੱਜ ਫੜ ਕੇ ਲੈ ਗਏ ਘੜੀਸ ਕੇ ਤੇ ਜੰਗਲ ਵਿੱਚ ਲਿਜਾ ਕੇ ਪੀਰ ਬੁੱਧੂ ਸ਼ਾਹ ਨੂੰ ਧਰਤੀ 'ਚ ਨੱਪਿਆ, ਸਿਰ ਤੇ ਦਹੀਂ ਪਾਇਆ, ਉੱਤੇ ਭੁੱਖੇ ਕੁੱਤੇ ਛੱਡੇ।
ਚੀਥਰੇ ਚੀਥਰੇ ਕਰਤਾ ਪੀਰ ਬੁੱਧੂ ਸ਼ਾਹ ਦਾ ਸਰੀਰ। ਫਿਰ ਬਾਹਰ ਕੱਢ ਕੇ ਧਰਤੀ ਚੋਂ ਫਿਰ ਇਹਦੇ ਟੁਕੜੇ ਟੁਕੜੇ ਕਰਕੇ ਪੀਰ ਬੁੱਧੂ ਸ਼ਾਹ ਦੇ ਦਰਖਤਾਂ ਨਾਲ ਲਟਕਾ ਦਿੱਤੇ ਇਸਲਾਮ ਵਿੱਚ, ਵੀ ਇਹ ਮੁਸਲਮਾਨ ਫਕੀਰ ਹੋ ਕੇ ਗੁਰੂ ਗੋਬਿੰਦ ਸਿੰਘ ਨਾਲ ਪਿਆਰ ਕਰਦਾ ਹੈ। ਟੋਟੇ ਟੋਟੇ ਹੋ ਗਿਆ, ਪਰ ਰੋਮ ਰੋਮ ਉਹਦਾ ਕਹਿੰਦਾ ਸੀ ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ। ਵੇਖੋ ਜਰਾ, ਆਪਾਂ ਸਿੱਖਾਂ ਘਰ ਜੰਮੇ ਆ, ਸ਼ਰਾਬ ਬਿਨਾਂ ਨੀਂਦ ਨਹੀਂ ਜੀ ਆਉਂਦੀ, ਮੇਰਾ ਨਹੀਂ ਜੀ ਸਰਦਾ। ਓਏ ਸਾਰੋ, ਮੇਰਾ ਵੀਰ ਕੋਈ ਭਰਾ ਤੁਹਾਡੇ 'ਚ ਬੈਠਾ ਨਾ ਨਸ਼ਾ ਕਰਨ ਵਾਲਾ, ਸਿੱਟ ਦੇ ਸਭ ਕੁਝ ਬਾਹਰ, ਘਰੋਂ ਬੋਤਲਾਂ ਚਲਾ ਕੇ ਮਾਰ, ਘਰ 'ਚ ਲਿਆ ਗੁਰੂ ਗੋਬਿੰਦ ਸਿੰਘ ਦਾ ਪਿਆਰ, ਧੰਨ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਲਿਆ ਘਰ ਵਿੱਚ, ਧੰਨ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਨਾਲ ਪਿਆਰ ਕਰੀਏ।